ਹਾਂਜੀ।
ਅ, ਰਾਣਾ ਜੀ, ਤੁਸੀਂ ਅੱਜ ਆਏ, ਤੁਸੀਂ ਬੋਟ ਦੇ ਵਿੱਚ ਲੋਕਾਂ ਨੂੰ ਬਾਹਰ ਰੈਸਕਿਊ ਕਰਕੇ ਲੈ ਕੇ ਆਏ, ਟਰੈਕਟਰ, ਅ, ਜਾਨਵਰ ਸਭ ਆਏ। ਅੰਦਰ ਕੀ ਮਾਹੌਲ ਦੇਖ ਕੇ ਆਏ ਹੋ?
ਦੇਖੋ, ਅੰਦਰ ਪਾਣੀ ਦਾ ਲੈਵਲ ਵਧਿਆ ਹੋਇਆ, ਕੱਲ੍ਹ ਨੂੰ ਵਧਿਆ।
ਕੱਲ੍ਹ ਨਾਲੋਂ ਵਧੀਆ?
ਬਲਕਿ ਮੈਨੂੰ ਹੁਣ ਇੱਕ ਵੀਰ ਦੱਸ ਰਿਹਾ ਸੀ ਕਿ ਪਿਛਲੇ ਇੱਕ ਘੰਟੇ 'ਚ ਹੀ ਅੱਧਾ ਫੁੱਟ ਵੱਧ ਗਿਆ ਆ, ਕਿਉਂਕਿ ਉਹ ਤੇ ਔਨ ਗਰਾਊਂਡ ਜ਼ੀਰੋ ਨੇ।
ਅੱਛਾ ਜੀ। ਹਾਂਜੀ।
ਤੇ ਹੁਣ ਲੋਕਾਂ ਦੇ ਮਨ 'ਚ ਆ, ਜ਼ਿਮੀਂਦਾਰਾਂ ਦੇ, ਵੀ ਅਸੀਂ ਆਪਣੇ ਮਾਲ ਡੰਗਰ ਟਰੈਕਟਰ ਬਾਹਰ ਕੱਢ ਲਈਏ।
ਓਕੇ।
ਤੇ ਸਾਡੀ ਟੀਮ ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ ਕਿੱਧਰ ਨੇ? ਅੱਛਾ, ਸਰਪੰਚ ਸਾਹਿਬ, ਇਹ ਇਸ ਆਪਰੇਸ਼ਨ ਨੂੰ ਲੀਡ ਕਰ ਰਹੇ ਆ, ਸੇਵਾ ਨਿਭਾ ਰਹੇ ਆ। ਜਿੱਦਣ ਦਾ ਬੰਨ ਟੁੱਟਿਆ ਬਾਰਾਂ ਤਰੀਕ ਦਾ, ਤੇ ਘਰੋਂ ਘਰੀ ਜਾ ਕੇ ਜਿਹਨੂੰ ਰੈਸਕਿਊ ਕਰਨਾ, ਜਿਹੜੇ ਬੋਟਸ ਰਾਹੀਂ ਰੈਸਕਿਊ ਹੋਣੇ ਬੋਟਸ ਰਾਹੀਂ ਰੈਸਕਿਊ ਹੋ ਰਹੇ ਆ, ਜਿਹੜੀਆਂ ਚੀਜ਼ਾਂ ਬੋਟਸ ਤੇ ਨਹੀਂ ਆ ਸਕਦੀਆਂ, ਮਾਲ ਡੰਗਰ ਤੇ ਟਰੈਕਟਰ, ਉਹ ਵੱਡੇ ਬੇੜੇ ਤੇ ਰੈਸਕਿਊ ਕੀਤਾ ਜਾ ਰਿਹਾ ਤਾਂ ਕਿ ਅਸੀਂ ਜਾਨਾਂ ਬਚਾ ਲਈਏ ਆਪਣੀਆਂ।
ਹਾਂਜੀ, ਮੈਨੂੰ ਜੀ। ਹੂੰ ਜੀ। ਹੂੰ ਤੇ ਜਿਸ ਤਰ੍ਹਾਂ ਦਿਨ ਬ ਦਿਨ ਪਾਣੀ ਵੱਧਦਾ ਜਾ ਰਿਹਾ ਹੈ, ਹੋਰ ਪਿੰਡ ਇਫੈਕਟ ਹੋਈ ਜਾ ਰਹੇ ਹੈ, ਕੀ ਆਪਾਂ ਹੁਣ ਇਸ ਇਸ ਸਟੇਜ ਵਿੱਚ ਕੀ ਤੁਸੀਂ ਸਰਕਾਰਾਂ ਨੂੰ ਪ੍ਰਪੋਜ਼ ਕੀਤਾ ਕਿ ਕਿੱਦਾਂ ਰਿਲੀਫ ਮਿਲੇ?
ਵੇਖੋ, ਮੈਂ ਤਾਂ ਜੀ ਸਰਕਾਰ ਨੂੰ ਇਹ ਸਟੇਜ ਆਉਣ ਤੋਂ ਪਹਿਲਾਂ ਦਸ ਦਿਨ ਪਹਿਲਾਂ ਚੌਦਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਸੁਣੀ ਸੀ ਮੇਰੀ, ਕੀ ਕਿਹਾ ਸੀ ਮੈਂ ਉਹਦੇ 'ਚ?
ਮੈਂ ਸੁਣੀ, ਪੂਰੀ ਲਾਈਵ ਦੇਖੀ ਸੀ। ਹਾਂਜੀ, ਤੁਸੀਂ ਕਿਹਾ ਸੀ ਦਸ ਦਿਨ ਰਹਿ ਗਏ ਆ ਤੇ ਜੇ ਹੁਣ ਨਾ ਕੁਝ ਕੀਤਾ ਤਾਂ ਫਿਰ ਅੱਗੋਂ ਵੈਸੇ ਨਹੀਂ ਕੁਝ ਹੋ ਸਕਦਾ।
ਤੇ ਹੋ ਗਿਆ ਨਾ ਦਸ ਦਿਨ ਪੂਰੇ, ਦਸਾਂ ਦਿਨਾਂ ਬਾਅਦ ਪਟਾਕਾ ਪੈ ਗਿਆ।
ਹੂੰ
ਸੋ ਰਾਣਾ ਕੋਈ ਗਿਆਨੀ ਨਹੀਂ ਆ।
ਤੁਸੀਂ ਚੈਲੰਜ ਵੀ ਕੀਤਾ ਸੀ ਬੋਰੀਆਂ ਵਾਲਾ ਕਿ ਮੈਨੂੰ ਹੁਣੇ ਲਾਈਵ ਵੀਡੀਓ 'ਚ ਦਿਖਾ ਦਿਓ।
ਮੈਂ ਕਿਹਾ ਸੀ ਨਾ, ਸਰਕਾਰ ਕਹਿੰਦੀ ਦੋ ਸੌ ਅੱਸੀ ਕਰੋੜ ਰੁਪਈਆ ਅਸੀਂ ਪ੍ਰਬੰਧਾਂ ਤੇ ਲਾਇਆ।
ਹੂੰ
ਜਿੱਦਣ ਬਾਊਪੁਰ ਦਾ ਬੰਨ ਟੁੱਟਿਆ, ਇੱਥੇ ਪੰਜਾਹ ਕੱਟੇ ਨਹੀਂ ਸੀਗੇ, ਪੰਜਾਹ ਪੰਜ ਕਰੇਟ ਨਹੀਂ ਸੀ, ਠੀਕ ਹੈ ਨਾ?
ਹੂੰ ਹੂੰ
ਸੋ ਗੱਲ ਇਹ ਆ,
ਨਹੀਂ, ਪਰ ਕੀ ਤੁਸੀਂ ਡਰੇਨੇਜ ਡਿਪਾਰਟਮੈਂਟ ਵਾਲੇ ਜਿਹੜੇ ਇੱਥੇ ਐਕਸੀਐਨ ਵਗੈਰਾ ਜਾਂ ਐਸਸੀ ਜਾਂ ਕੋਈ ਵੀ ਹੈਗੇ, ਉਹਨਾਂ ਨੂੰ ਤੁਸੀਂ ਆਪ ਨਹੀਂ ਪਹਿਲਾਂ ਵਾਰਨ ਕੀਤਾ ਕਿ ਵੀ ਤੁਸੀਂ ਕਰ ਲਓ ਕੁਝ, ਜਾਂ ਚੀਫ ਇੰਜੀਨੀਅਰ ਨੂੰ ਕਿਸੇ ਨੂੰ ਕਾਲ ਕਰਕੇ ਜਾਂ ਕੁਛ?
ਮੈਂ ਤਾਂ ਮੰਤਰੀ ਜੀ ਨੂੰ ਕਹਿ ਕੇ ਆਇਆ, ਉਹਨਾਂ ਤੋਂ ਉੱਤੇ ਕੌਣ ਹੈ?
ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਕਿ ਵੀ ਭਾਈ ਇਹ ਦਸਾਂ ਦਿਨਾਂ 'ਚ ਇਹ ਕੰਮ ਹੋਣਾ। ਸੋ ਦੇਖੋ, ਬੜੀ ਸਿੰਪਲ ਕੈਲਕੂਲੇਸ਼ਨ ਹੈਗੀ ਆ, ਮੈਂ ਕੋਈ ਰਾਕੇਟ ਸਾਇੰਸ ਨਹੀਂ ਦੱਸਦਾ। ਕਿੰਨਾ ਫਲੋ ਢਿਲਵਾਂ ਤੋਂ ਆ ਰਿਹਾ ਉਹਨੂੰ ਟੋਟਲ ਕਰ ਲਓ ਤੇ ਕਿੰਨਾ ਹਰੀਕੇ ਤੋਂ ਅੱਗੇ ਛੱਡਿਆ ਜਾ ਰਿਹਾ ਉਹਦਾ।
ਪਰ ਹਰੀਕੇ ਤੋਂ ਤਾਂ ਹੁਣ ਤਕਰੀਬਨ ਦੋ ਲੱਖ ਕਿਊਸਿਕ ਰੋਜ਼ ਤੱਕ ਇਸ
ਤੇ ਜੇ ਹੁਣ ਛੱਡ ਰਹੇ ਦੋ ਲੱਖ ਕਿਊਸਿਕ, ਪਹਿਲਾਂ ਕਿਉਂ ਨਹੀਂ ਛੱਡਿਆ ਇੱਕ ਲੱਖ cusec? What is the problem? That is the question.
ਹੂੰ
ਸਰਕਾਰ ਇਸ ਚੀਜ਼ ਦਾ ਜਵਾਬ ਦੇਵੇ ਵੀ ਅੱਜ ਦੋ ਲੱਖ ਛੱਡ ਰਹੇ ਹੋ, ਸਵੇਰੇ ਢਾਈ ਲੱਖ ਛੱਡ ਦਿਓਗੇ। ਜਿਸ ਦਿਨ ਪਿੱਛੇ ਸੱਤ ਲੱਖ ਕਿਊਸਿਕ ਪਾਣੀ ਸਰਪਲਸ ਸੀਗਾ, ਉਸ ਦਿਨ ਤੁਸੀਂ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਲੱਖ ਕਿਊਸਿਕ ਕਿਉਂ ਨਹੀਂ ਛੱਡਿਆ?
ਹੂੰ
ਮੇਰਾ ਸਵਾਲ ਉਦਣ ਵੀ ਸਰਕਾਰ ਨੂੰ ਸੀ, ਕਿਸੇ ਬੰਦਾ ਬੋਲਿਆ ਨਹੀਂ ਸਰਕਾਰ ਚੋਂ।
ਜੀ।
ਮੈਂ ਵੀ ਚੈਲੰਜ ਕੀਤਾ ਸੀ ਸੱਤ ਲੱਖ ਦਾ ਹਿਸਾਬ ਦੇ ਦਿਓ, ਤੇ ਇਹ ਵੀ ਕਿਹਾ ਸੀ ਕਿ ਜਿੱਦਣ ਇੱਥੇ ਕੰਮ ਨੁਕਸਾਨ ਹੋਣਾ ਫਿਰ ਤੁਸੀਂ ਅਫਸੋ- ਅਫਸੋਸ ਕਰਨ ਆ ਜਾਣਾ।
ਸਾਂਭਿਆ ਨਹੀਂ ਜਾਣਾ।
ਤੇ ਅੱਜ ਜੋ ਸਿਚੁਏਸ਼ਨ ਹੋ ਹੋ ਗਈ ਆ, ਜਦ ਤੱਕ ਪਾਣੀ ਡਾਊਨ ਨਹੀਂ ਜਾਂਦਾ ਹੁਣ ਉਨੀ ਦੇਰ ਤੱਕ ਬੰਨ ਨਹੀਂ ਬੰਨੇ ਜਾ ਸਕਦੇ। ਉਨੀ ਦੇਰ ਤੱਕ ਸਿਰਫ ਅਸੀਂ ਆਪਣੇ ਬੰਦਿਆਂ ਨੂੰ ਬਾਹਰ ਕੱਢ ਸਕਦੇ ਹਾਂ। ਨੁਕਸਾਨ ਫਸਲਾਂ ਦਾ ਬਹੁਤ ਹੋਇਆ। ਪਹਿਲਾਂ ਦੋ ਹਜ਼ਾਰ ਤੇਈ ਚ ਹੋਇਆ, ਹੁਣ ਦੋ ਹਜ਼ਾਰ ਪੱਚੀ ਚ ਹੋਇਆ, ਉਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਚ ਹੋਇਆ ਸੀ।
ਜੀ।
ਸਰਕਾਰ ਜਿਹੜੀ ਮਰਜ਼ੀ ਹੋਵੇ, ਬਟ ਉਹ ਅਫਸਰ ਤਾਂ ਅਕਾਊਂਟੇਬਲ ਹੋਏਗਾ ਇਸ ਚੀਜ਼ ਲਈ। That accountability needs to be fixed.
ਠੀਕ।
ਇਸ ਚੀਜ਼ ਨੂੰ ਇਹ ਨਾ ਹੋਵੇ ਐਤਕੀ ਵੀ ਹੜ੍ਹ ਆ ਗਏ, ਕੋਈ ਨਹੀਂ, ਬਾਰਿਸ਼ਾਂ ਆ ਗਈਆਂ, ਬਾਰਿਸ਼ਾਂ ਕਰਕੇ ਨਹੀਂ ਆ ਇਹ।
ਤੁਸੀਂ ਕਹਿ ਰਹੇ ਹੋ ਮੈਨ ਮੇਡ।
ਇਹ ਮੈਨ ਮੇਡ ਹੈ ਤੇ ਮੈਂ ਪ੍ਰੂਵ ਕਰਦਾ। ਪ੍ਰੂਵ ਤਾਂ ਮੈਂ ਉਦੋਂ ਹੀ ਕਰਤਾ ਸੀ, ਸਰਕਾਰ ਦਾ ਕੋਈ ਜਵਾਬ ਨਹੀਂ ਆਇਆ। ਅੱਜ ਵੀ ਜਿਹੜਾ ਮਰਜ਼ੀ ਬੰਦਾ ਜਦੋਂ ਮਰਜ਼ੀ ਬਹਿ ਕੇ ਮੇਰੇ ਨਾਲ ਡਿਸਕਸ ਕਰ ਲਵੇ, these are man mades floods and people responsible, accountability should be fixed, who is responsible for.